16ਵੀਂ ਪੌੜੀ ਦੀ 15ਵੀਂ ਪੰਕਤੀ ਜੀ, ਇਹ ਲੇਖਾ ਲਿਖ ਜਾਣੈ ਕੋਇ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਇਹ ਲੇਖਾ ਲਿਖ ਜਾਣੈ ਕੋਇ। ਤੁਸੀਂ ਧਿਆਨ ਦਿੱਤਾ ਹੋਣਾ ਕਿ ਮੈਂ ਇਹ ਲੇਖਾ ਲਿਖ ਇਕੱਠਾ ਪੜ੍ਹਿਆ ਤੇ ਜਾਣੈ ਕੋਇ ਬਾਅਦ ਵਿੱਚ ਪੜ੍ਹਿਆ, ਕਿਉਂਕਿ ਅਰਥਾਂ ਵਿੱਚ ਫਰਕ ਪੈ ਜਾਂਦਾ ਜੀ। ਜੇ ਆਪਾਂ ਦੁਬਾਰੇ ਦੇਖ ਲੈਂਦੇ ਹਾਂ, ਜੇ ਵਿਸ਼ਰਾਮ ਅੱਗੇ ਪਿੱਛੇ ਲੱਗ ਜਾਵੇ ਤਾਂ ਅਰਥਾਂ ਵਿੱਚ ਫਰਕ ਪੈ ਜਾਂਦਾ ਜੀ। ਆਓ ਪਹਿਲਾਂ ਜੋ ਲਿਖਿਆ ਹੈ ਇਹ ਲੇਖਾ ਲਿਖ ਜਾਣੈ ਕੋਇ ਦੇ ਅਰਥ ਪੜ੍ਹਦੇ ਹਾਂ ਤੇ ਬਾਅਦ ਵਿੱਚ ਵਿਚਾਰਦੇ ਹਾਂ ਕਿ ਦੂਸਰਾ ਕੀ ਹੈ, ਦੂਸਰੇ ਅਰਥ ਕੀ ਨਿਕਲਦੇ ਹਨ। ਜੇ ਕੌਮਾ ਪਹਿਲਾਂ ਲਾ ਦਈਏ ਤਾਂ ਜੋ, ਜਾਂ ਜੇ ਆਪਾਂ ਠਹਿਰਾਓ ਪਹਿਲਾਂ ਲਾ ਦਈਏ, ਇਹ ਲੇਖਾ ਲਿਖ ਜਾਣੈ ਕੋਇ ਲਾ ਦਈਏ ਤੇ ਉਸਦੇ ਅਰਥ ਤੁਸੀਂ ਹੁਣ ਆਪ ਹੀ ਜਦੋਂ ਵਿਸ਼ਰਾਮ ਲਾਇਆ ਤੁਹਾਨੂੰ ਪਤਾ ਲੱਗ ਜਾਣਾ ਹੋਣਾ। ਦੇਖੋ, ਇਹ ਲੇਖਾ ਵਿਸ਼ਰਾਮ ਆ ਗਿਆ, ਲਿਖ ਜਾਣੈ ਕੋਇ, ਠੀਕ ਹੈ ਜੀ, ਵਰਸਿਸ ਇਹ ਲੇਖਾ ਲਿਖ ਜਾਣੈ ਕੋਇ, ਠੀਕ ਹੈ, ਫਰਕ ਪੈ ਜਾਂਦਾ ਜੀ। ਆਓ ਪਹਿਲਾਂ ਜੋ ਲਿਖਿਆ ਇਹ ਲੇਖਾ ਲਿਖ ਜਾਣੈ ਕੋਇ ਦਾ ਦੇਖਦੇ ਹਾਂ। ਲੇਖਾ ਹੁੰਦਾ ਜੀ ਚੰਗੇ ਮਾੜੇ ਦਾ ਹਿਸਾਬ ਕਿਤਾਬ, ਇਹ ਭਾਵ ਇਹ ਜਿਹੜਾ ਹਰ ਇੱਕ ਮਨੁੱਖ ਦਾ ਹੁੰਦਾ ਹੈ ਜੀ, ਜੋ ਪ੍ਰਭੂ ਪਰਮਾਤਮਾ ਨੇ ਲਿਖਿਆ ਹੈ। ਕਹਿੰਦੇ ਜੀ ਲੇਖਾ ਲਿਖ ਭਾਵ ਲਿਖ ਕੇ ਰੱਖਿਆ ਹੋਇਆ, ਜੋ ਲਿਖਿਆ ਹੋਇਆ ਹੈ, ਇਹ ਲੇਖਾ ਲਿਖ। ਜਾਣੇ ਭਾਵ ਜਾਣਦਾ ਹੈ ਜੀ, ਕੋਈ ਵਿਰਲਾ ਮਨੁੱਖ ਹੀ, ਠੀਕ ਹੈ ਜੀ, ਹਰ ਕੋਈ ਨਹੀਂ ਜਾਣ ਸਕਦਾ, ਕੋਏ ਈੜੀ ਨੂੰ ਲਾਵਾਂ, ਕੋਈ ਵਿਰਲਾ ਮਨੁੱਖ ਹੀ ਹੈ ਜੀ ਜਿਹੜਾ ਪ੍ਰਭੂ ਦੇ ਇਸ ਲਿਖੇ ਹੋਏ ਲੇਖੇ ਨੂੰ ਜਾਣ ਸਕਦਾ ਹੈ ਤੇ ਅਰਥ ਇਸ ਦੇ ਇਹੀ ਨਿਕਲਦੇ ਹਨ। ਇਹ ਜਿਹੜਾ ਲੇਖਾ ਹੈ ਜੀ, ਇਹ ਲੇਖਾ ਲਿਖ ਜੋ ਪ੍ਰਭੂ ਪਰਮਾਤਮਾ ਨੇ ਲਿਖਿਆ ਹੈ ਜੀ, ਜਾਣੇ ਕੋਏ, ਕੋਈ ਵਿਰਲਾ ਹੀ ਮਨੁੱਖ ਜਾਣ ਸਕਦਾ ਹੈ। ਕਿਹੜਾ? ਜਿਸ ਨੇ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੇਮ ਪਾਇਆ ਹੈ, ਉਸ ਦੀ ਬੰਦਗੀ ਕੀਤੀ ਹੈ, ਉਸ ਦਾ ਭਜਨ ਕੀਤਾ ਹੈ ਜੀ। ਇਹ ਲੇਖਾ ਲਿਖ ਜਾਣੇ ਕੋਏ। ਜੇ ਕੌਮਾ ਬਦਲ ਦਿੰਦੇ ਹਾਂ, ਜਿਵੇਂ ਇਹ ਲੇਖਾ ਲਿਖ ਜਾਣੇ ਕੋਏ ਦੇ ਅਰਥ ਹੋਰ ਨਿਕਲ ਜਾਂਦੇ ਨੇ, ਇਹ ਲੇਖਾ ਲਿਖ ਜਾਣੇ ਕੋਏ ਦੇ ਅਰਥ ਹੋਰ ਨਿਕਲ ਜਾਂਦੇ ਨੇ ਜੀ। ਇਹ ਲੇਖਾ ਲਿਖ ਜਾਣੇ ਕੋਏ ਭਾਵ ਇਹ ਜਿਹੜਾ ਲੇਖਾ ਹੈ ਜੋ ਪ੍ਰਭੂ ਪ੍ਰਮਾਤਮਾ ਨੇ ਲਿਖਿਆ ਹੈ, ਕੋਈ ਵਿਰਲਾ ਮਨੁੱਖ ਹੀ ਜਾਣ ਸਕਦਾ ਹੈ। ਆਓ ਹੁਣ ਇਸ ਕੌਮੇ ਨੂੰ ਜੇ ਅੱਗੇ ਲਾ ਦਈਏ, ਜਿਵੇਂ ਕਿ ਇਹ ਲੇਖਾ ਕੌਮਾ ਲਿਖ ਜਾਣੇ ਕੋਏ ਦੇ ਅਰਥ ਦੇਖੀਏ ਕੀ ਨਿਕਲਦੇ ਨੇ ਜੀ। ਸ਼ਬਦਾਂ ਦੇ ਅਰਥ ਉਹੀ ਹਨ, ਲੇਖੇ ਦਾ ਅਰਥ ਚੰਗੇ ਮਾੜੇ ਦਾ ਹਿਸਾਬ ਕਿਤਾਬ, ਲਿਖ ਲਿਖ ਕੇ ਲਿਖਿਆ ਹੋਇਆ, ਜਾਣੇ ਜਾਣਦਾ ਹੈ, ਕੋਏ ਕੋਈ ਜਾਣਾ, ਠੀਕ ਆ। ਇਹ ਜਿਹੜਾ ਲੇਖਾ ਹੈ, ਇਹ ਲੇਖਾ ਜੋ ਪ੍ਰਭੂ ਪਰਮਾਤਮਾ ਨੇ ਲਿਖਿਆ ਹੈ, ਕੋਈ ਵਿਰਲਾ ਮਨੁੱਖ ਹੀ ਲਿਖ ਸਕਦਾ ਹੈ।
ਕਿਉਂਕਿ ਇਹ ਲੇਖਾ ਜਿਹੜਾ ਪ੍ਰਭੂ ਪਰਮਾਤਮਾ ਨੇ ਲਿਖਿਆ ਹੈ, ਲਿਖ ਜਾਣੇ ਕੋਇ, ਜਿਹੜਾ ਕੋਇ ਹੈ ਦੋਨੇ ਨੂੰ ਪੈ ਜਾਂਦਾ, ਲਿਖ ਨੂੰ ਵੀ ਤੇ ਜਾਣੇ ਨੂੰ ਵੀ, ਠੀਕ ਹੈ ਜੀ। ਭਾਵ ਕੋਈ ਵਿਰਲਾ ਮਨੁੱਖ ਹੀ ਹੈ ਜਿਹੜਾ ਲੇਖਾ ਲਿਖ ਸਕਦਾ ਹੈ ਤੇ ਕੋਈ ਵਿਰਲਾ ਮਨੁੱਖ ਹੀ ਹੈ ਜਿਹੜਾ ਲੇਖਾ ਜਾਣ ਸਕਦਾ ਹੈ, ਠੀਕ ਹੈ। ਹਲਾਂਕਿ ਮਾਫ ਕਰਨਾ ਜੀ, ਇਹ ਅਰਥ ਵੀ ਇੱਥੇ ਗਲਤ ਨਹੀਂ ਜਾਪਦੇ, ਕਿਉਂਕਿ ਕਿਹਾ ਜਾਂਦਾ ਹੈ ਕਿ ਭਗਤਾਂ ਦੇ ਵਿੱਚ ਇਹ ਤਾਕਤ ਹੈ, ਇਹ ਸ਼ਕਤੀ ਹੈ ਜਿਹੜੇ ਉਹ ਪ੍ਰਭੂ ਪਰਮਾਤਮਾ ਨੂੰ ਜਾਣਦੇ ਹਨ। ਆਪਾਂ ਪਹਿਲਾਂ ਵੀ katha ਸੁਣੀ ਸੀ ਜੀ ਪੀਰ ਤੇ ਫਕੀਰ ਦੀ। ਫਕੀਰ ਆਉਂਦਾ ਹੈ, ਉਹ ਲੇਖੇ ਦਾ ਵਰਕਾ ਭਰ ਕੇ ਚਲਿਆ ਜਾਂਦਾ ਹੈ, ਪਰਮਾਤਮਾ ਨੂੰ ਕਹਿੰਦਾ ਪਰਮਾਤਮਾ ਤੂੰ ਸਾਂਭ ਲਈ ਆਪੇ। ਲੇਖੇ ਦਾ ਵਰਕਾ ਪਾੜ ਦਿੱਤਾ ਹੈ ਜੀ, ਹੁਣ ਉਹ ਪਰਮਾਤਮਾ ਦੇ ਹੱਥ ਵਿੱਚ ਹੈ ਕਿ ਪਰਮਾਤਮਾ ਨੇ ਕੀ ਕਰਨਾ ਹੈ। ਲੇਖਾ ਪਾੜਨ ਤੋਂ ਬਾਅਦ ਵੀ ਪਰਮਾਤਮਾ ਜੋ ਚਾਹਵੇ ਉਹ ਕਰ ਸਕਦਾ ਹੈ। ਜੇ ਜਿਹੋ ਜਿਹਾ ਲੇਖਾ ਲਿਖਿਆ ਸੀ ਉਸੇ ਨੂੰ ਚੱਲਣ ਰਹਿ ਸਕਦਾ, ਉਸ ਵਿੱਚ ਵਾਧ ਘਾਟ ਕਰ ਸਕਦਾ ਹੈ ਜੀ। ਮਰਜ਼ੀ ਪ੍ਰਭੂ ਦੀ ਹੋਣੀ ਹੈ, ਪਰ ਇੰਨਾ ਹੈ ਕਿ ਉਹ ਭਗਤ ਹੈ ਜਿਹੜਾ ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਰਚਿਆ ਹੋਇਆ ਹੈ, ਪ੍ਰਭੂ ਪਰਮਾਤਮਾ ਦੀ ਰਜ਼ਾ ਵਿੱਚ ਹੈ, ਪ੍ਰਭੂ ਪਰਮਾਤਮਾ ਦਾ ਪੁੱਤਰ ਹੈ, ਉਹ ਕਈ ਵਾਰ ਕੁਝ ਬਦਲਾਅ ਲਿਆ ਸਕਦਾ ਹੈ ਜੀ। ਇਸ ਲਈ ਦੋਨੇ ਹੀ ਅਰਥ ਨੇ ਜਿਹੜੇ ਵਧੀਆ ਨਿਕਲਦੇ ਨੇ, ਠੀਕ ਹੈ ਜੀ। ਆਪਣੀ ਅਧਿਆਤਮਿਕਤਾ ਦੇ ਅਨੁਸਾਰ, ਆਪਣੇ ਨਿੱਜੀ ਅਨੁਭਵ ਦੇ ਅਨੁਸਾਰ ਸਾਰੇ ਕਰ ਸਕਦੇ ਨੇ, ਪਰ ਜੇਕਰ ਆਮ ਅਰਥ ਕੀਤੇ ਜਾਣ ਉਹ ਇਹੀ ਹੋਣਗੇ ਜੀ, ਇਹ ਲੇਖਾ ਲਿਖ, ਭਾਵ ਇਹ ਜਿਹੜਾ ਪ੍ਰਭੂ ਪਰਮਾਤਮਾ ਦਾ ਲਿਖਿਆ ਹੋਇਆ ਲੇਖਾ ਹੈ ਜੀ, ਠੀਕ ਹੈ ਜੀ। ਜਾਣੇ ਕੋਇ, ਕੋਈ ਵਿਰਲਾ ਮਨੁੱਖ ਇਸ ਨੂੰ ਪੜ੍ਹ ਸਕਦਾ ਹੈ, ਭਾਵ ਇਸ ਨੂੰ ਜਾਣ ਸਕਦਾ ਹੈ, ਕਿਉਂਕਿ ਜਦੋਂ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਲੱਗ ਜਾਂਦੀ ਹੈ, ਜੁੜ ਜਾਂਦੇ ਹਾਂ ਅਸੀਂ, ਪੰਚ ਜਨ ਬਣ ਜਾਂਦੇ ਹਾਂ, ਉਸ ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ, ਕਚਹਿਰੀ ਵਿੱਚ ਚਲੇ ਜਾਂਦੇ ਹਾਂ, ਤਾਂ ਇਹ ਸਾਨੂੰ ਪਤਾ ਚੱਲ ਜਾਂਦਾ ਕਿ ਪਰਮਾਤਮਾ ਕਿੱਡਾ ਵੱਡਾ ਹੈ। ਕੁਝ ਗੱਲਾਂ ਦਾ ਪਤਾ ਲੱਗ ਜਾਂਦਾ ਹੈ ਜੀ, ਇਹ ਬੜੀਆਂ ਪੋਸੀਬਲ ਨੇ। ਅਤੇ ਜਦੋਂ ਆਪਾਂ ਇਸ ਦਾ ਕੌਮਾ ਕਰ ਦਿੰਦੇ ਹਾਂ, ਪਹਿਲਾਂ ਲਾ ਦਿੰਦੇ ਹਾਂ, ਇਹ ਲੇਖੇ ਤੋਂ ਬਾਅਦ ਲਾ ਦਿੰਦੇ ਹਾਂ ਕੌਮਾ, ਜਿਹੜਾ ਕੋਇ ਹੈ ਉਹ ਲਿਖਣ ਨਾਲ ਵੀ ਆ ਜਾਂਦਾ ਹੈ, ਕੋਇ ਹੈ ਜਾਣੇ ਨਾ ਕੋਇ, ਜਿਹੜਾ ਫਿਰ ਦੇਹਲੀ ਦੀਪਕ ਸ਼ਬਦ ਬਣ ਜਾਂਦਾ ਹੈ ਜੀ। ਆਪਾਂ ਪਹਿਲਾਂ ਵੀ ਬਹੁਤ ਵਾਰ ਦੇਖਿਆ, ਕੋਈ ਦੇਹਲੀ ਦੀਪਕ ਜਿਹੜਾ ਇੱਕ ਤੋਂ ਵੱਧ ਸ਼ਬਦਾਂ ਦੇ ਨਾਲ ਜੁੜੇ ਜੀ, ਠੀਕ ਹੈ। ਦੋਨੇ ਫਿਰ ਦੱਸ ਦੇਵਾਂ ਜੀ, ਦੋਨੇ ਸ਼ਬਦ ਜਿਹੜੇ ਆ ਜਾਂ ਦੋਨੇ ਅਰਥ ਮੈਨੂੰ ਆਪਣੇ ਨਿੱਜੀ ਅਨੁਭਵ ਤੋਂ ਸਹੀ ਲੱਗਦੇ ਨੇ ਜੀ। ਕੋਈ ਦੋ ਰਾਹਾ ਨਹੀਂ ਹੈ, ਕੋਈ ਲੜਨ ਦੀ ਲੋੜ ਨਹੀਂ ਹੈ, ਠੀਕ ਹੈ ਜੀ। ਪਰਮਾਤਮਾ ਬਹੁਤ ਵੱਡਾ ਹੈ, ਪਰਮਾਤਮਾ ਖੁਦ ਹੀ ਜਾਣਦਾ ਹੈ, ਕਿਉਂਕਿ ਜੋ ਆਖਰਲੀ ਮਰਜ਼ੀ ਹੈ ਨਾ, ਉਹ ਪ੍ਰਭੂ ਪਰਮਾਤਮਾ ਦੀ ਹੀ ਹੈ, ਉਹ ਉਸਦੇ ਹੁਕਮ ਵਿੱਚ ਹੀ ਹੈ। ਜੇ ਭਗਤ ਚਾਹਵੇ ਬਦਲ ਸਕਦਾ, ਜੇ ਪਰਮਾਤਮਾ ਚਾਹਵੇ ਨਹੀਂ, ਕਿਉਂਕਿ ਵੱਡਾ ਸਭ ਨੂੰ ਕੌਣ ਹੈ ਜੀ? ਪ੍ਰਭੂ ਪਰਮਾਤਮਾ, ਭਗਤ ਤੋਂ ਵੀ ਉੱਪਰ।
ਭਗਤ ਕਈ ਵਾਰ ਅਰਦਾਸ ਕਰ ਸਕਦਾ ਹੈ, ਰਿਕੁਐਸਟ ਕਰ ਸਕਦਾ ਹੈ, ਬਦਲਣ ਦੀ ਕੋਸ਼ਿਸ਼ ਕਰ ਸਕਦਾ ਹੈ। ਜੇ ਪਰਮਾਤਮਾ ਉਸ ਦੇ ਵਿੱਚ ਪ੍ਰਸੰਨ ਹੈ, ਜੇ ਉਸ ਨੂੰ ਬਦਲਣਾ ਚਾਹੁੰਦਾ ਹੈ, ਤਾਂ ਉਹ ਵੀ ਪ੍ਰਭੂ ਪਰਮਾਤਮਾ ਦੀ ਮਰਜ਼ੀ ਵਿੱਚ, ਉਸਦੇ ਹੁਕਮ ਵਿੱਚ ਜਿਹੜਾ ਲਿਖਿਆ ਹੋਇਆ ਲੇਖਾ ਉਹ ਬਦਲਿਆ ਜਾਂਦਾ ਹੈ ਜੀ। ਆਓ ਇਸ 'ਤੇ ਲੜਨ ਦੀ ਥਾਂ 'ਤੇ, ਇਸ ਨੂੰ ਦੇਖਣ ਦੀ ਥਾਂ 'ਤੇ ਵੀ ਕਿਹੜੇ ਅਰਥ ਸਹੀ ਨੇ, ਇਹ ਮੰਨ ਲਓ ਕਿ ਪ੍ਰਭੂ ਪਰਮਾਤਮਾ ਦਾ ਲਿਖਿਆ ਹੋਇਆ ਲੇਖਾ ਹੈ ਜੀ, ਉਹ ਚਾਹੇ ਬਦਲ ਸਕਦਾ ਹੈ, ਚਾਹੇ ਨਾ ਬਦਲੇ, ਪਰ ਕੋਈ ਵਿਰਲਾ ਮਨੁੱਖ ਹੀ ਹੈ ਜਿਹੜਾ ਪ੍ਰਭੂ ਪਰਮਾਤਮਾ ਦੇ ਪ੍ਰੇਮ ਵਿੱਚ ਪੈ ਜਾਂਦਾ ਹੈ, ਪਿਆਰ ਵਿੱਚ ਪੈ ਜਾਂਦਾ ਹੈ ਅਤੇ ਉਹ ਉਸ ਲਿਖੇ ਲੇਖੇ ਨੂੰ ਪੜ੍ਹ ਸਕਦਾ ਹੈ, ਜਾਣ ਸਕਦਾ ਹੈ ਜੀ। ਆਓ ਦੇਖੀਏ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਸਮਝਾਉਂਦੇ ਨੇ ਜੀ।